ਤੁਸੀਂ ਚੈੱਕ ਕਰ ਲਓ, ਥਣ ਲੇਵੇ ਵਾਲੇ ਪਾਸੋਂ ਜਿਹੜੀ ਹੈਗੀ ਵਹਿੜ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਵਹਿੜ ਆ ਗਈ। ਇਹ ਇੰਨਾ ਦੁੱਧ ਜਮਾ ਵੀ ਮਤਲਬ ਸੁਸੀ ਦਾ ਜਿਵੇਂ ਚੋਈ ਆ।
ਫਾਰਮ ਦੀ ਵੱਛੀ ਹੈ ਜੀ। ਇਹ ਵੀਹ ਕਿਲੋ ਤੋਂ ਉੱਤੇ ਦੇਊਗੀ ਜੀ, ਬਹੁਤ ਜ਼ਿਆਦਾ ਠੰਡੀ ਸੀਲ ਆ। ਹਜੇ ਵੀ ਅਸੀਂ ਇੱਕ ਟਾਈਮ ਇਹਨੂੰ ਚੋ, ਤੀਜਾ ਸੂਆ ਸੂਣੀ ਆ,
ਤੀਜਾ ਸੂਆ ਮਤਲਬ ਸੂਗੀ।
ਉਹਦਾ ਵੀਹ ਕਿਲੋ ਦੁੱਧ ਆਪਾਂ ਚੋਇਆ ਹੋਇਆ, ਗਾਰੰਟੀ ਨਾਲ, ਕਿਸੇ ਨਾਲ ਸ਼ਰਤ ਤੇ ਵੀ ਦੇ ਸਕਦੇ ਆਪਾਂ।
ਇਹ ਦਿਨ ਜੇ ਦਸ ਕੱਢ ਗਈ ਬੱਬੀ ਵੀ ਪੋਲੇ ਹੱਥ ਨਾਲ ਫਿਕਸ ਜਾ ਦੱਸ ਦੇ ਜਮਾ।
ਹਾਂਜੀ ਹਾਂਜੀ, ਬਸ ਜੀ ਪਚੱਤਰ ਹਜ਼ਾਰ ਦੀ ਵੱਛੀ, ਖੁੱਲਾ ਹੀ ਮਾਨਤਾਨ ਕਰ।
ਆਏ ਹਾਏ ਹਾਏ, ਆ ਕੇ ਖਾਲੀ ਕਰੋ, ਦੋ ਟਾਈਮ ਤੁਸੀਂ ਚੋ ਕੇ ਲੈ ਕੇ ਜਾਇਓ। ਤੇ ਇਸ ਗਾਂ ਦਾ ਤੁਹਾਨੂੰ ਨਾ
ਸਾਢੇ ਉੱਨੀ ਕਿਲੋ ਵੀ ਨਹੀਂ ਹੁੰਦਾ ਜੀ ਇਹ ਤਾਂ ਜੀ, ਸੇਵਾ ਨਾਲ ਆ ਪੈਂਤੀ ਕਿਲੋ ਵੀ ਦੇ ਸਕਦੇ, ਤੀਹ ਤੋਂ ਉੱਤੇ ਹੀ ਰਹੂਗੀ ਤੇ ਵੀਹ ਕਿਲੋ ਦੁੱਧ ਰੈਡੀ ਹੈ ਜਮਾ।
ਵੀਹ ਕਿਲੋ ਮਤਲਬ ਚਵਾ ਕੇ ਦੇਵਾਂਗੇ।
ਬਿਲਕੁਲ ਜੀ, ਸਾਢੇ ਉੱਨੀ ਵੀ ਨਹੀਂ ਹੁੰਦਾਗਾ, ਸਵੇਰੇ ਖਾਲੀ ਕਰਕੇ ਜਦੋਂ ਮਰਜ਼ੀ ਦੋ ਟਾਈਮ ਚੋਲ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀ ਬਾਈ ਬੱਬੀ ਕੋਲੇ ਪਿੰਡ ਝੋੜ ਦੇ ਵਿੱਚ। ਅੱਜ ਨਾ ਆਪਾਂ ਤੁਹਾਨੂੰ ਘੱਟੋ ਘੱਟ ਵੀ ਇੱਕੋ ਜਿਹੀਆਂ ਪੰਜ ਵਹਿੜਾਂ ਬਹੁਤ ਸੋਹਣੇ ਪ੍ਰਿੰਟ ਵਾਲੀਆਂ ਐਚ ਐਫ ਨਸਲ ਦੀਆਂ ਪੰਜ ਗਾਵਾਂ ਦਿਖਾਵਾਂਗੇ। ਤੇ ਇਧਰਲੇ ਪਾਸੇ ਨਾ ਜੇ ਗੱਲ ਕਰੀਏ ਇੱਕ ਦੋ ਮੱਝਾਂ ਖੜੀਆਂ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀਆਂ, ਚੰਗੇ ਵਜਨ ਵਾਲੀਆਂ। ਇਹ ਦੋਨੇ ਦੀਆਂ ਦੋਨੇ ਚੰਗੇ ਦੁੱਧ ਵਾਲੀਆਂ ਤੋਕੜਾਂ ਮੱਝਾਂ ਆਈਆਂ। ਬਾਈ ਕਹਿੰਦਾ ਜੇ ਕੋਈ ਆਪਾਂ ਨੂੰ ਚੰਗੇ ਪੈਸੇ ਲਾਊਗਾ ਤਾਂ ਆਪਾਂ ਇਹ ਦੋ ਤੋਕੜਾਂ ਮੱਝਾਂ ਜਿਹੜੀਆਂ ਹੈਗੀਆਂ ਛੇ ਛੇ ਸੱਤ ਸੱਤ ਮਹੀਨੇ ਦੀਆਂ ਹਨਾ ਗੱਭਣਾਂ, ਉਹ ਵੀ ਆਪਾਂ ਦੇ ਦਾਂਗੇ। ਬਾਕੀ ਆਜੋ ਕਰ ਅੱਗੇ ਬਾਈ ਨਾਲ ਗੱਲਬਾਤ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆਂ। ਬਾਕੀ ਜੇ ਗਾਵਾਂ ਤੇ ਰੇਟ ਚੰਗੇ ਲੱਗੇ ਨਾ ਕਮੈਂਟ ਕਰਕੇ ਦੱਸਿਓ ਜਰੂਰ, ਬਾਕੀ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਂ ਜੀ ਮੇਰਾ ਇਕਬਾਲ ਸਿੰਘ, ਪਿੰਡ ਚ ਬੱਬੀ ਕਹਿੰਦੇ ਜੀ, ਪਿੰਡ ਝੋਰੜ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਪਿੰਡ ਆਪਣਾ ਜੇ ਗੱਲ ਕਰੀਏ ਹਨਾ,
ਮਲੋਟ ਤੋਂ ਬਾਰਾਂ ਤੇਰਾਂ ਕਿਲੋਮੀਟਰ ਜੀ, ਮੁਕਤਸਰ ਰੋਡ ਤੋਂ ਔਲਖ ਪਿੰਡ ਤੋਂ ਛਿਪਦੇ ਵਾਲੀ ਸਾਈਡ ਤੇ।
ਠੀਕ ਹੈ ਜੀ, ਠੀਕ ਹੈ। ਬਾਈ ਬੱਬੀ ਆਪਣੇ ਕੋਲੇ ਅੱਜ ਆ ਗਈਆਂ ਪੰਜ ਨਗ ਤੇ ਦੋ ਉਧਰ ਤੋਕੜਾਂ ਹਨਾ।
ਹਾਂਜੀ ਹਾਂਜੀ ਹਾਂਜੀ,
ਕਿਹੜੇ ਪਾਸੋਂ ਸਟਾਰਟ ਕਰੀਏ ਫਿਰ?
ਜਿੱਧਰ ਤੁਹਾਡਾ ਮਨ ਆ ਜੀ।
ਇਹ ਮੇਰਾ ਮਨ ਇਸ ਬਹਿੜ ਤੋਂ ਆ।
ਠੀਕ ਹੈ ਜੀ।
ਠੀਕ ਹੈ, ਜਿਹੜੀ ਆਹ ਬਹਿੜ ਆ ਗਈ ਬਈ ਤੇਰੀ, ਇਹ ਬਹਿੜ ਦੀ ਜੇ ਗੱਲ ਕਰੀਏ ਆਪਾਂ ਕਿੰਨਵੇਂ ਸੂਏ ਸੂੰਦੀ ਹੈ?
ਹਾਂ ਹਾਂਜੀ ਹਾਂਜੀ, ਇਹ ਪਹਿਲਾ ਸੂਆ ਸੂਣੀ ਹੈ ਜੀ।
ਅੱਛਾ, ਪਹਿਲਾ ਸੂਆ, ਠੀਕ,
ਹਾਂਜੀ, ਹਜੇ ਦਸ ਬਾਰਾਂ ਦਿਨ ਬਾਕੀ ਆ।
ਦਸ ਬਾਰਾਂ ਦਿਨ ਬਾਕੀ ਹੈ, ਦੋ ਦੰਦ ਆ ਗਈ।
ਹਾਂਜੀ, ਦੋ ਦੰਦ ਦਾ ਮੂੰਹ। ਹਾਂ ਬਿਲਕੁਲ ਜੀ।
ਠੀਕ ਹੈ ਬਾਈ ਬੱਬੀ, ਜੇ ਆਪਾਂ ਗੱਲ ਕਰੀਏ ਪਹਿਲੇ ਸੂਏ ਕਿੰਨਾ ਦੁੱਧ ਪਾਉਣ ਦੀ ਆਸ ਆ?
ਮੇਰਾ ਮਾਣਾ ਜੀ ਲੱਗਦਾ ਵੀ ਪੱਚੀ ਤੋਂ ਤੀਹ ਕਿਲੋ ਵੀ ਦੁੱਧ ਪਾ ਸਕਦੀ ਹੈ, ਬਹੁਤ ਚੰਗੀ ਗਾਂ ਦਾ ਬੱਚਾ, ਚੰਗੇ ਟੀਕੇ ਦੀ ਆਪ ਆ।
ਠੀਕ ਹੈ ਜੀ, ਖੋਲਿਓ ਮਾੜਾ ਜਿਹਾ ਫਿਰ ਆਪਾਂ ਤੋਰ ਕੇ ਦਿਖਾਈਏ।
ਹਾਂਜੀ,
ਲੋ ਵੀ ਮਿੱਤਰੋ ਨਾ ਜੇ ਗੱਲ ਕਰੀਏ ਆਹ ਬਹਿੜ ਦੀ, ਬਹੁਤ ਜ਼ਿਆਦਾ ਚੰਗੇ ਥਣ ਲੇਵੇ ਵਾਲੀ, ਫੇਸ ਦੇਖ ਲਓ ਤੁਸੀਂ ਹਨਾ, ਚੰਗਾ ਬਿਊਟੀ ਵਾਲਾ ਫੇਸ ਆ ਗਿਆ। ਬਾਕੀ ਨਾ ਪਹਿਲਾ ਸੂਆ ਸੂੰਦੀ ਹੈ ਤਾਂ ਵਹਿੜ ਦਾ ਜਿਹੜਾ ਥਣ ਲੇਵਾ ਹੈਗਾ ਨਾ ਜਿਹੜਾ, ਉਹ ਤੁਸੀਂ ਚੈੱਕ ਕਰ ਲਓ। ਥਣ ਲੇਵੇ ਵਾਲੇ ਪਾਸੋਂ ਜਿਹੜੀ ਹੈਗੀ ਵਹਿੜ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਵਹਿੜ ਆ ਗਈ। ਇਹ
ਫਾਰਮ ਦੀ ਵੱਛੀ ਹੈ ਜੀ।
ਫਾਰਮ ਵਾਲੀ ਵੱਛੀ ਬਾਈ ਕਹਿੰਦਾ। ਬਾਕੀ ਪ੍ਰਿੰਟ ਜਿਹੜਾ ਹੈਗਾ ਨਾ ਤੁਸੀਂ ਦੇਖੋਗੇ ਪ੍ਰਿੰਟ ਵਾਈਜ਼ ਜਿਹੜੀ ਹੈਗੀ ਆ ਵਹਿੜ ਬਹੁਤ ਜ਼ਿਆਦਾ ਚੰਗੀ ਆ। ਦੇਖੋ ਜਿਹੜਾ ਥਣ ਆ ਨਾ, ਮੈਂ ਤੁਹਾਨੂੰ ਦੱਸਾਂ ਗੱਲ ਵੀ ਹੱਥੀਂ ਵੀ ਚਬਾਈ ਹੋ ਜੂਗੀ ਇਹਦੀ ਤੇ ਮਸ਼ੀਨੀ ਥਣ ਆ ਗਿਆ।
ਡੀਲ ਡੌਲ ਜਿਹੜੀ ਹੈਗੀ ਆ ਵਹਿੜ ਦੀ ਬਹੁਤ ਜ਼ਿਆਦਾ ਚੰਗੀ ਆ, ਪ੍ਰਿੰਟ ਬਹੁਤ ਸੋਹਣਾ। ਮੈਂ ਬਾਰ-ਬਾਰ ਇਹੀ ਗੱਲ ਕਹਿਣਾ ਤੁਹਾਨੂੰ, ਗਾਵਾਂ ਜਿਹੜੀਆਂ ਹੈਗੀਆਂ ਬਾਈ ਕੋਲ ਸਾਰੀਆਂ ਚੰਗੀਆਂ। ਬਾਈ ਬੱਬੀ, ਫਿਰ ਆਪਾਂ ਜੇ ਹੁਣ ਇਹਦੇ ਆਪਾਂ ਰੇਟ ਦੀ ਗੱਲ ਕਰ ਲਈਏ ਵੀ ਆਪਾਂ ਇਹ ਦਰਸ਼ਕ ਭਰਾਵਾਂ ਨੂੰ ਟਾਟਾ ਬਾਟੇ ਵਾਲਾ ਰੇਟ ਦੱਸ ਦੇ ਜਮਾ।
ਹਾਂਜੀ, ਇੱਕ ਲੱਖ ਦਸ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ,
ਠੀਕ ਆ। ਦੁੱਧ ਦੀ ਜੇ ਗੱਲ ਕਰੀਏ ਪੱਚੀ ਕਿਲੋ।
ਪੱਚੀ ਤੋਂ ਉੱਪਰ ਹੀ ਦੇਊਗੀ ਜੀ।
ਠੀਕ ਆ। ਅੱਛਾ, ਦੂਜੇ ਨੰਬਰ ਤੇ ਹੁਣ ਨਾ ਬਾਈ ਆਪਾਂ ਇੱਧਰ ਹੀ ਚੱਲ, ਕੋਈ ਗੱਲ ਨਹੀਂ, ਇੱਧਰ ਹੀ ਸ਼ੁਰੂ ਕਰ ਲਾ। ਜਿਵੇਂ ਆਹ ਵਹਿੜ ਆ ਗਈ, ਇਹ ਲੰਮੀ ਲੰਮੀ ਬਹੁਤ ਆ ਬਾਈ, ਤੇ ਕਿੰਨਵਾਂ ਸੂਆ ਸੂੰਦੀ ਇਹ?
ਹਾਂਜੀ ਹਾਂਜੀ, ਇਹ ਪਹਿਲਾ ਹੀ ਸੂਆ ਇਹ ਹੈ ਜੀ।
ਪਹਿਲਾ ਸੂਆ।
ਹਾਂਜੀ,
ਠੀਕ ਆ। ਤੇ ਕਿੰਨੇ ਕੁ ਦਿਨ ਬਾਕੀ ਆ ਬਾਈ?
ਇਹਦਾ ਹਜੇ ਹਫਤਾ ਦਸ ਦਿਨ ਬਾਕੀ, ਪਿੰਡ ਚੋਂ ਹੀ ਖਰੀਦੀ ਵੀ ਹੈ ਜੀ।
ਅੱਛਾ, ਪਿੰਡ 'ਚ ਹੀ।
ਹਾਂਜੀ, ਲੈ ਜੂਗੀ ਜੀ ਆਰਾਮ ਨਾਲ।
ਇਹ ਵੀ ਦਸ ਦਿਨ ਲੈ ਜੂਗੀ। ਤੇ ਕਿੰਨੇ ਕ ਮਤਲਬ ਆਪਾਂ ਮਿਲਕ ਰਿਕਾਰਡ ਕਿੰਨਾ ਕਹਿ ਸਕਦੇ ਇਹਦਾ,
ਇਹਦੇ ਬਾਰੇ ਜੀ ਕੁਝ ਕਹਿ ਨਹੀਂ ਸਕਦੇ, ਵੀਹ ਕੁ ਲੀਟਰ ਤਾਂ ਲਗਭਗ ਦੇ ਸਕਦੀ ਹੈ ਜੀ।
ਹਨਾ?
ਹਾਂਜੀ
ਠੀਕ ਹੈ ਗੱਲ। ਤੋਰਿਓ ਬਾਈ ਫਿਰ ਕਰਾਂ। ਲੋ ਵੀ ਆਪਾਂ ਜਿਹੜੀ ਆ ਬਾਈ ਕਹਿੰਦਾ ਵੀ ਇਹਦੇ ਵਾਸਤੇ ਆਪਾਂ ਪੱਕਾ ਨਹੀਂ ਕਹਿ ਸਕਦੇ ਵੀ ਵੀਹ ਕਿਲੋ ਦੁੱਧ ਤਾਂ ਫਿਰ ਵੀ ਇਹਨਾਂ ਨੂੰ ਕੋਈ ਬਾਹਲਾ ਨਹੀਂ ਹੁੰਦਾ, ਕਿਉਂਕਿ ਜਿਹੜਾ ਪਹਿਲੇ ਸੂਏ ਦੁੱਧ ਦੇਣਾ ਹੁੰਦਾ ਪਸ਼ੂ ਦੇ ਆਪ ਦੀ ਜਿੰਦ ਜਾਨ ਹੁੰਦੀ ਹੈ, ਸਰੀਰ ਦੇ ਵਿੱਚ ਜਾਨ ਹੁੰਦੀ ਹੈ, ਤਾਂ ਕਰਕੇ ਵੀ ਪਸ਼ੂ ਦੁੱਧ ਕੱਢ ਦਿੰਦਾ। ਬਾਕੀ ਲੇਵਾ ਦੱਸਦਾ ਹੁੰਦਾ, ਲੇਵਾ ਜਿਹੜਾ ਹੈਗਾ ਹਨਾ ਉਹ ਤੁਸੀਂ ਦੇਖੋਗੇ ਬਹੁਤ ਸੋਹਣਾ। ਇਹ ਥਣ ਵੀ ਜਿਹੜਾ ਹੈਗਾ ਲੇਵੇ ਨੂੰ ਲੱਗਿਆ ਚੰਗਾ, ਮੁੱਠੀ ਵਾਲਾ ਥਣ ਲੱਗਿਆ ਹੋਇਆ। ਬਾਕੀ ਪ੍ਰਿੰਟ ਪ੍ਰਿੰਟ ਵੀ ਚੰਗਾ। ਬਾਈ ਇੱਕ ਗੇੜਾ ਇੱਧਰ ਦੀ ਲੈ ਕੇ ਜਾਈ ਮੇਰੇ ਵਾਲੇ ਪਾਸੇ ਦੀ ਉੱਤੋਂ ਦੀ। ਹਾਂ ਹਾਂ ਲੈ ਚੱਲ। ਇਹ ਆਹ ਦੇਖੋ ਹੁਣ ਤੁਸੀਂ ਪ੍ਰਿੰਟ ਵੀ, ਤੇ ਬਾਕੀ ਆਹ ਦੇਖੋ ਹੁਣ ਲੇਵੇ ਵਾਲੇ ਪੱਖ ਤੋਂ ਜਿਹੜੀ ਹੈਗੀ ਇਹ ਵੀ ਚੰਗੀ ਆ। ਬਾਈ ਦਿਨ ਜੇ ਦਸ ਕੱਢ ਗਈ ਬੱਬੀ ਵੀ ਪੋਲੇ ਹੱਥ ਨਾਲ ਤਾਂ ਬਾਈ ਦੁੱਧ ਵੀਹ ਕਿਲੋ ਪਾਉਣਾ ਚਾਹੀਦਾ ਫਿਰ ਤਾਂ, ਕਿ ਨਹੀਂ?
ਹਾਂਜੀ ਹਾਂਜੀ, ਦੇਣਾ ਚਾਹੀਦਾ ਜੀ। ਹਾਂਜੀ ਹਾਂਜੀ ਹਾਂਜੀ,
ਲੈ ਜਾ ਬਾਈ, ਲੈ ਜਾ ਬੱਬੀ। ਫਿਰ ਬਾਈ ਕੀ ਰੇਟ ਕਰੇਗਾ ਇਹਦਾ?
ਇਹਦਾ ਜੀ ਪਚਾਸੀ ਹਜ਼ਾਰ ਰੁਪਇਆ ਲਵਾਂਗੇ।
ਅੱਛਾ, ਪਚਾਸੀ ਹਜ਼ਾਰ ਹੈ ਬਾਈ।
ਹਾਂਜੀ ਹਾਂਜੀ,
ਫਿਰ ਇਹ ਚੋਂ ਮਾਣ ਤਾਣ ਕੋਈ
ਕਰ ਦਾਂਗੇ ਜੀ ਮੌਕੇ ਤੇ।
ਆ ਜਾ ਫਿਰ ਕਰਾਂ, ਤੇ ਇੱਥੋਂ ਮਾਣ ਤਾਣ ਹੀ ਕਰਾਉਣੇ ਆ ਪਹਿਲਾਂ ਵੀ ਜਮਾ ਐਨ ਰਿੜਕ ਕੇ ਜਮਾ ਬਾਈ ਫਿਕਸ ਜਾ ਦੱਸ ਦੇ ਜਮਾ।
ਬਸ ਜੀ, ਇਹ ਪਝੱਤਰ ਹਜ਼ਾਰ ਦੀ ਵੱਛੀ ਖੁੱਲ੍ਹਾ ਹੀ ਮਾਨਤਾਨ ਕਰ।
ਆਏ ਹਾਏ ਹਾਏ, ਨਹੀਂ ਠੀਕ ਹੈ ਗੱਲ ਫਿਰ ਬਾਈ ਯਾਰ, ਹਨਾ?
ਹਾਂਜੀ,
ਵੈਰੀ ਗੁੱਡ, ਬਹੁਤ ਸੋਹਣਾ ਕੰਮ ਕੀਤਾ ਤੈਂ। ਅੱਛਾ ਬਾਈ ਹੁਣ ਜਿਵੇਂ ਆਹ ਦੋ ਹੋ ਗਈਆਂ ਗਾਵਾਂ, ਤੂੰ ਨਾ ਇੱਧਰ ਹੀ ਚੱਲ ਫਿਰ।
ਦੇ ਦਾਂਗੇ। ਹਾਂਜੀ,
ਹੁਣ ਆਹ ਤੀਜੇ ਨੰਬਰ ਵਾਲੀ ਬਹਿੜ ਆ ਗਈ ਆਪਾਂ, ਸੂਈ ਹੋਈ, ਬੱਚਾ ਇਹਦਾ ਬਾਈ?
ਇਹ ਸੂਈ ਵੀ ਹੈ ਜੀ। ਹਾਂਜੀ, ਬੱਚਾ ਆਹ ਜੀ ਇਹਦਾ, ਕੱਲ ਸ਼ਾਮ ਤੇ ਅੱਜ ਸਵੇਰ ਵੀ ਚੋਈ ਆ ਮਾਲਕ ਦੇ ਘਰੇ, ਹੁਣ ਵੀ ਤਸੱਲੀ ਕਰਕੇ ਦੁਪਹਿਰੇ ਵੀ ਇੱਕ ਵਾਰੀ ਫੇਰ ਹੁਣ ਲੈ ਕੇ ਆਏ ਆ।
ਠੀਕ ਹੈ। ਅੱਛਾ ਅੱਛਾ,
ਤੇ ਵੀਹ ਕਿਲੋ ਦੁੱਧ ਰੈਡੀ ਹੈ ਜਮਾ।
ਵੀਹ ਕਿਲੋ ਮਤਲਬ ਚਬਾ ਕੇ ਦੇਵੋਗੇ?
ਬਿਲਕੁਲ ਜੀ, ਸਾਢੇ ਉੱਨੀ ਵੀ ਨਹੀਂ ਹੁੰਦਾਗਾ, ਸਵੇਰੇ ਖਾਲੀ ਕਰਕੇ ਜਦੋਂ ਮਰਜ਼ੀ ਦੋ ਟਾਈਮ ਚੋਲ।
ਠੀਕ ਹੈ ਗੱਲ ਸਾਡੀ।
ਬਿਲਕੁਲ,
ਨਹੀਂ ਵੈਰੀ ਗੁੱਡ। ਸੂਆ ਕਿੰਨਵਾਂ ਬਈ ਇਹ?
ਸੂਆ ਇਹ ਪਹਿਲਾਂ ਹੀ ਹੈ ਜੀ।
ਅੱਛਾ, ਪਹਿਲਾ ਸੂਆ ਹੀ ਹੈ।
ਬਿਲਕੁਲ ਜੀ, ਸੂਈ ਨੂੰ ਪੰਦਰਾਂ ਦਿਨ ਹੋ ਗਏ, ਦੁੱਧ ਰੈਡੀ ਆ।
ਠੀਕ ਆ। ਤੋ ਅੱਛਾ, ਪੰਦਰਾਂ ਦਿਨ ਹੋ ਗਏ।
ਹਾਂਜੀ,
ਤੋਰਿਓ ਬਾਈ ਫਿਰ ਕਰਾਂ, ਆਪਾਂ ਤੋਰ ਕੇ ਦਿਖਾ ਦਈਏ। ਲੋ ਵੀ ਮਿੱਤਰੋ, ਬਾਹਲੀ ਵੱਡੀ ਗੱਲ ਹੋ ਗਈ, ਕਿਉਂਕਿ ਬਾਈ ਕਹਿੰਦਾ ਵੀ ਇੱਕ ਟਾਈਮ ਆਪਣੇ ਕੋਲੇ ਆ ਕੇ ਖਾਲੀ ਕਰੋ, ਦੋ ਟਾਈਮ ਤੁਸੀਂ ਚੋ ਕੇ ਲੈ ਕੇ ਜਾਇਓ, ਤੇ ਇਸ ਗਾਂ ਦਾ ਤੁਹਾਨੂੰ ਨਾ।
ਸਾਢੇ ਉੱਨੀ ਕਿਲੋ ਵੀ ਨਹੀਂ ਹੁੰਦਾ ਜੀ, ਵੀਹ ਸਾਢੇ ਵੀਹ।
ਅੱਛਾ ਜੀ, ਲੈ ਵੀ ਹਾਂ ਵੀਹ ਕਿਲੋ ਦੁੱਧ ਜਮਾ ਰੈਡੀ ਹੈ ਇਸ ਬਹਿੜ ਦੇ ਥੱਲੋਂ, ਤੇ ਹੁਣੀ ਆਈ ਆ ਬਾਈ ਕੋਲੋਂ, ਅੱਜ ਹੀ ਆਈ ਆ, ਤੇ ਗਰੰਟੀ ਰਹੂ।
ਹਾਂ
ਸਾਢੇ ਉੱਨੀ ਕਿਲੋ ਦੁੱਧ ਵੀ ਨਹੀਂ ਹੁੰਦਾ ਬਾਈ ਫਿਰ।
ਬਿਲਕੁਲ ਜੀ, ਵੀਹ ਕਿਲੋ ਤੋਂ ਉੱਤੇ।
ਵੈਰੀ ਗੁੱਡ ਬਾਈ। ਦੇਖੋ ਇਹ ਤੜਕੇ ਦੀ ਨਾ ਚਵਾਈ ਹੋ ਕੇ ਆਈ ਹੋਈ ਆ, ਹਨਾ?
ਦੁਪਹਿਰੇ ਬਾਈ ਫਿਰ ਇਹ ਅੱਜ, ਅੱਛਾ ਠੀਕ ਹੈ, ਅੱਜ ਹੀ ਪਾਸ ਕਰਕੇ ਲੈ ਕੇ ਆਏ ਹੋ ਫਿਰ?
ਹਾਂਜੀ ਹਾਂਜੀ, ਦੁਬਾਰਾ ਪਾਸ ਕਰੀ ਪਹਿਲਾਂ।
ਕੀ ਫਿਰ ਬਾਈ, ਕੀ ਹੁਕਮ ਆ?
ਹਾਂਜੀ, ਇਹ ਆਪਾਂ ਜੀ ਅੱਸੀ ਹਜ਼ਾਰ ਦੀ ਵੱਛੀ ਦੇ ਦਾਂਗੇ ਬਸ, ਜਮਾ ਟਾਟੇ ਬਾਟੇ ਵਾਲੀ ਗੱਲ ਹੀ ਹੈ ਇਹਦੀ।
ਟਾਟਾ ਬਾਟਾ ਜਮਾ। ਅੱਛਾ ਠੀਕ ਆ, ਇਹ ਆ ਜਾਓ ਕਰਾਂ ਅੱਗੇ।
ਹਾਂਜੀ
ਅੱਛਾ ਬਈ ਬੱਬੀ, ਜਿਵੇਂ ਹੁਣ ਆਪਣੇ ਕੋਲੇ ਆ ਗਿਆ ਚੌਥੇ ਨੰਬਰ ਵਾਲੀ ਗਾਂ ਹਨਾ, ਇਹ ਚੰਗੀ ਸਮੀ ਬਲੀ ਆ ਯਾਰ।
ਹਾਂਜੀ ਹਾਂਜੀ, ਇਹ ਤੀਜਾ ਸੂਆ ਸੂਗੀ ਜੀ।
ਤੀਜਾ ਸੂਆ, ਓਕੇ,
ਹਾਂਜੀ, ਦੁੱਧ ਆ ਇਹਦਾ ਜੀ ਬੱਤੀ ਤੇਤੀ ਕਿਲੋ ਦਾ ਰਿਕਾਰਡ ਆ।
ਬੱਤੀ ਤੇਤੀ ਕਿਲੋ ਦਾ ਦੂਜੇ ਸੂਏ ਦਾ,
ਬਿਲਕੁਲ ਜੀ, ਗਾਰੰਟੀ ਵਾਲੇ ਬੰਦੇ ਤੇ ਇੱਕੋ ਹੀ ਗਾਂ ਰੱਖੀ ਵੀ ਸੀ, ਸਭ ਕੰਮ ਛੱਡਤਾ ਉਹਨੇ, ਅਖੀਰਲੀ ਗਾਂ ਆਪਾਂ ਨੂੰ ਦਿੱਤੀ ਆ।
ਹਾਂ ਆਪਾਂ ਨੂੰ ਦਿੱਤੀ ਹੈ।
ਹਾਂਜੀ,
ਠੀਕ ਆ, ਤੀਜਾ ਸੂਆ ਸੂੰਦੀ ਹੈ, ਦਿਨ ਕਿੰਨੇ ਬਾਕੀ ਹੈ ਬਾਈ?
ਦਿਨ ਇਹ ਜੀ ਬਾਰਾਂ ਤੇਰਾਂ ਪੱਕੇ ਲੈ ਜਾਊ।
ਪੱਕੇ।
ਬਿਲਕੁਲ,
ਖੋਲਿਓ ਫਿਰ ਆਪਾਂ ਕਰਾਂ ਦਿਖਾਈਏ, ਦਰਸ਼ਨ ਪਵਾਈਏ। ਲੋ ਵੀ ਮਿੱਤਰੋ, ਜੇ ਮੈਂ ਤੁਹਾਨੂੰ ਗੱਲ ਦੱਸਾਂ, ਗਾਂ ਇਹ ਵੀ ਬਹੁਤ ਸੋਹਣੇ ਪ੍ਰਿੰਟ ਵਾਲੀ ਆ। ਤੁਸੀਂ ਦੇਖੋਗੇ ਨਾ ਜਦੋਂ ਸਮੀ ਪਲੀ ਵੀ ਆ ਗਈ, ਚੰਗੀ ਵੱਡੀ ਗਾਂ ਆ ਗਈ। ਇਹ ਆ ਦੇਖੋ ਤੁਸੀਂ, ਲੇਵਾ ਜਿਹੜਾ ਹੈਗਾ ਨਾ ਮਾਂ ਦੀ ਧੀ ਦਾ ਜਣਾ ਐਨ ਕੱਲਾ ਕੱਲਾ ਥਣ ਲੱਗਾ ਲੇਵੇ ਨੂੰ ਤਾਂ।
ਡਬਲ ਡਬਲ ਬੜੀ ਹੈ ਜੀ।
ਠੀਕ ਆ। ਨਹੀਂ ਬਾਈ ਯਾਰ ਮੈਨੂੰ ਐ ਦੱਸ, ਹਜੇ ਤਾਂ ਕੱਚੀ ਪਈ ਆ ਬਹਿੜ ਤੇਰੀ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ,
ਨਹੀਂ ਯਾਰ, ਹਜੇ ਤਾਂ ਬਹੁਤ ਕੱਚੀ ਪਈ ਹੈ। ਤੀਹ ਕਿਲੋ ਦੁੱਧ ਬਾਈ, ਹੁਣ ਫਿਰ ਆਪਾਂ ਤੀਜੇ ਸੂਏ ਵਾਸਤੇ ਵੀ ਕਿੰਨਾ ਦੁੱਧ ਪਾ ਸਕਦੀ ਹੈ?
ਇਹ ਤਾਂ ਜੀ ਸੇਵਾ ਨਾਲ ਆ ਪੈਂਤੀ ਕਿਲੋ ਵੀ ਦੇ ਸਕਦੇ, ਤੀਹ ਤੋਂ ਉੱਤੇ ਹੀ ਰਹੂਗੀ।
ਤੀਹ ਕਿਲੋ ਤਾਂ ਰਹੂਗਾ ਰਹੂਗਾ।
ਹਾਂਜੀ ਹਾਂਜੀ,
ਨਹੀਂ ਯਾਰ, ਮਤਲਬ ਹੈਗੀ ਆ ਅੰਦਰ ਕੁਆਲਿਟੀ। ਇਹ ਆ ਦੇਖੋ। ਅੱਛਾ ਬਾਈ ਫਿਰ ਆ ਫਿਰ ਕਰਾਂ ਬੰਨ ਕੇ, ਕੀ ਹੁਕਮ ਫਿਰ ਬਾਈ ਇਹਦਾ?
ਮੁੱਲ ਤਾਂ ਜੀ ਇਹਦਾ ਇੱਕ ਚਾਲੀ ਆ।
ਆਏ ਹਾਏ, ਵੱਡੇ ਕੰਮ ਕਰਤਾ।
ਹਾਂਜੀ, ਨਹੀਂ ਗਾਂ ਵੀ ਵੱਡੀ ਆ ਜੀ।
ਅੱਛਾ ਕੀ ਫਿਰ ਬਾਈ ਜਮਾ ਟਾਟਾ ਵਾਟਾ?
ਹਾਂਜੀ, ਇੱਕ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਤੀਹ ਹਜ਼ਾਰ।
ਓ
ਠੀਕ ਆ। ਜਿਵੇਂ ਬਾਈ ਹੁਣ ਅਗਲਾ ਨਾਗ ਆ ਗਿਆ ਆਪਣੇ ਕੋਲੇ, ਇਹ ਬਹਿੜ ਜਿਹੜੀ ਹੈਗੀ ਆ ਪਹਿਲਾ ਸੂੰਦੀ ਹੈ ਕਿ ਦੂਜਾ?
ਹਾਂਜੀ, ਪਹਿਲਾਂ ਹੀ ਆ ਜੀ ਇਹ।
ਪਹਿਲਾ।
ਹਾਂਜੀ,
ਕਿੰਨੇ ਕੁ ਦਿਨ ਬਾਕੀ ਹੈ?
ਇਹ ਬਸ ਦੋ ਚਾਰ ਦਿਨ ਲਊਗੀ ਜੀ।
ਦੋ ਚਾਰ ਦਿਨ।
ਹਾਂਜੀ,
ਠੀਕ ਆ। ਤੇ ਬਾਈ ਕਿੰਨੇ ਦੁੱਧ ਦੀ ਆਸ ਵਾਲੀ ਵਹਿੜ ਹੈ?
ਇਹ ਵੱਛੀ ਵੀ ਪੱਚੀ ਕਿਲੋ ਤੋਂ ਉੱਤੇ ਦੇਊਗੀ ਜੀ, ਚੰਗੀ ਕੁਆਲਿਟੀ ਦੀ ਹੈ, ਚੰਗੀ ਮਤਲਬ ਵਧੀਆ ਫਾਰਮ ਚੋਂ ਲਈ ਵੀ ਹੈ ਜੀ।
ਠੀਕ ਆ, ਖੋਲਿਓ ਫਿਰ ਆਪਾਂ।
ਹਾਂਜੀ,
ਮਿੱਤਰੋ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਵੀ ਜਿਵੇਂ ਬਾਈ ਨੇ ਦਿਨ ਪੂਰੇ ਹੋਣ ਚ ਇਹਦੇ ਪੰਜ ਦਿਨ ਬਾਕੀ ਹੈ, ਬਾਕੀ ਮੈਨੂੰ ਐਂ ਲੱਗਦਾ ਬਾਈ ਦਿਨ ਵੱਧ ਵੀ ਕੱਢ ਸਕਦੀ ਹੈ, ਹੈਨਾ।
ਵੱਢ ਵੀ ਕੱਢ ਸਕਦੀ ਹੈ ਜੀ। ਹੂੰ,
ਆਹ ਕੁਆਲਿਟੀ ਤੁਸੀਂ ਚੈੱਕ ਕਰ ਲਓ ਵਹਿੜ ਦੀ, ਤੇ ਲੇਵੇ ਵਾਲੇ ਪਾਸਿਓਂ ਜਿਹੜੀ ਹੈਗੀ ਆ ਨਾ ਪੂਰੀ ਵਧੀਆ ਤਿਆਰ ਹੁੰਦੀ ਤੁਰੀ ਆਉਂਦੀ ਆ, ਲੇਵਾ ਸੋਹਣਾ ਹੈ, ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ। ਤੇ ਇੱਕ ਗੱਲ ਹੋਰ ਆ, ਕਰਮ ਵਾਲੀ ਦੇ ਨਾ ਲੇਵੇ ਦੇ ਵਿੱਚ ਜੇ ਗੱਲ ਕਰੀਏ, ਤਿੰਨ ਥਣ ਤਾਂ ਆ ਗਏ ਜਿਹੜੇ ਗੁਲਾਬੀ, ਤੇ ਇੱਕ ਥਣ ਤੇ ਆ ਗਿਆ ਜਿਹੜਾ ਕਹਿੰਦਾ ਵੀ ਨਜ਼ਰ ਨਾ ਲੱਗ ਜਿੱਤੇ, ਉਹ ਦਾਗ ਲਵਾਈ ਬੈਠੀ ਹੈ। ਠੀਕ ਹੈ, ਕਾਲਾ ਜਿਹਾ ਕਰਾ ਲਿਆ ਥੱਲੋਂ। ਇਹ ਆ ਦੇਖੋ, ਸੋਹਣੀ ਵਹਿੜ ਆ, ਚੰਗੀ ਤੋਰ ਆ, ਮੜਕ ਮੁੜਕ ਚੰਗੀ ਆ। ਜੇ ਇਹ ਜੀ ਵਹਿੜ ਨੂੰ ਖੁੱਲੀ ਛੱਡ ਕੇ ਮੈਂ ਕਹਿੰਦਾ ਫੀਡ ਫੂਡ ਚੰਗੀ ਪਾਈ ਹੋਵੇ ਬਾਈ, ਮਤਲਬ ਵੀਹ ਤੋਂ ਉੱਤੇ ਤਾਂ ਪੱਕਾ ਹੀ ਰਹਿਣਾ ਇਹਨੇ, ਹਨਾ।
ਨਹੀਂ ਵੱਧ ਦੇ ਦੂਗੀ ਜੀ, ਚੰਗੀ ਕੁਆਲਿਟੀ ਵਾਲੀ ਆ। ਹਾਂਜੀ,
ਹਾਂ ਅੱਛਾ ਬਾਈ ਫਿਰ ਰੇਟ ਇਹਦਾ?
ਇਹ ਇੱਕ ਲੱਖ ਰੁਪਏ ਦੇ ਦਾਂਗੇ ਜੀ।
ਇੱਕ ਲੱਖ ਦੀ ਮਾਨਤਾਨ ਹੋ ਜਾਊਗਾ ਵਿੱਚ।
ਹਾਂਜੀ, ਕਰ ਦਾਂਗੇ ਮੌਕੇ।
ਆ ਜਾ ਫਿਰ ਕਰਾਂ ਬਾਈ ਬੱਬੀ, ਉਧਰਲੇ ਪਾਸੇ ਆ ਜਾ, ਤੇਰੀਆਂ ਮੱਝਾਂ ਵਾਲੇ ਪਾਸੇ। ਇਹ ਬਾਈ ਬੱਬੀ ਦੀਆਂ ਮੱਝਾਂ ਜਿਹੜੀਆਂ ਹੈਗੀਆਂ ਬਾਈ ਘਰ ਦੀਆਂ ਆ ਗਈਆਂ ਹਨਾ।
ਹਾਂਜੀ, ਘਰ ਦੀਆਂ ਮੱਝਾਂ।
ਅੱਛਾ ਬਾਈ, ਜਿਵੇਂ ਆਪਾਂ ਪਹਿਲੇ ਇਸ ਨੰਬਰ ਤੋਂ ਜੇ ਗੱਲ ਕਰੀਏ, ਆਹਾ ਜਿਹੜੀ ਤੇਰੀ ਮੈਂਹ ਹੈਗੀ ਇਹ ਦੱਸ ਬਾਈ।
ਹਾਂਜੀ ਹਾਂਜੀ, ਇਹ ਪਹਿਲਾਂ ਹੀ ਸੂਆ ਸੂਈ ਆ ਆਪਣੇ ਕੋਲੇ ਜੀ, ਤੇ ਅਠਾਰਾਂ ਕਿਲੋ ਉੱਨੀ ਕਿਲੋ ਦੁੱਧ ਇਹਨੇ ਦੇਤਾ ਜੀ।
ਹਾਂ, ਅੱਛਾ
ਇਹਦੀ ਸਤਾਈ ਹਜ਼ਾਰ ਦੀ ਆਪਾਂ ਕੱਟੀ ਵੇਚੀ ਆ, ਹੁਣ ਬਹੁਤ ਚੰਗੀ ਅੱਗੇ ਕੱਟੀ ਸੀ, ਤੇ ਦੁਬਾਰਾ ਸੱਤ ਮਹੀਨਿਆਂ ਦੀ ਗੱਭਣ ਆ ਜੀ।
ਠੀਕ ਹੈ। ਅੱਛਾ, ਸੱਤ ਮਹੀਨਿਆਂ ਦੀ ਗੱਭਣ, ਠੀਕ
ਹਾਂਜੀ, ਦੁੱਧੋਂ ਹੁਣ ਡਰਾਈ ਆ ਜੀ, ਬਸ ਛੱਡੀ ਜਾਂਦੇ ਆ, ਇੱਕ ਅੱਧਾ ਡੰਗ ਕੋਈ ਚੋਣੀ ਆ ਬਸ।
ਠੀਕ ਹੈ, ਮਾੜਾ ਮੋਟਾ ਹੋਊਗਾ।
ਹਾਂਜੀ ਹਾਂਜੀ,
ਠੀਕ ਆ। ਤੇ ਜਿਵੇਂ ਗੱਲ ਕਰੀਏ ਬਈ ਹੁਣ ਸੱਤ ਮਹੀਨਿਆਂ ਦੀ ਜਮਾ ਗੱਭਣ, ਠੀਕ ਆ।
ਬਿਲਕੁਲ ਜੀ, ਚੈੱਕ ਕਰਾ ਕੇ ਲੈ ਸਕਦੇ।
ਆ ਇੱਕ ਵਾਰ ਮਾੜਾ ਜਿਹਾ ਖੋਲਿਓ ਕਰਾਂ, ਆਪਾਂ ਤੋਰ ਕੇ ਦਿਖਾਈਏ। ਤੇ ਲੋ ਵੀ ਮਿੱਤਰੋ, ਤੁਹਾਨੂੰ ਮੈਂ ਨਾ ਝੋਟੀ ਜਿਹੜੀ ਹੈਗੀ ਆ ਤੁਰਦੀ ਦਿਖਾਉਣਾ। ਪਹਿਲੇ ਸੂਏ ਬਾਈ ਕੋਲ ਇਹ ਆਈ ਹੋਈ ਸੀ ਨਾ ਬਾਈ, ਇਹ ਪਹਿਲੇ ਸੂਏ ਲੈਤੀ ਸੀ ਆਪਾਂ ਇਹ?
ਹਾਂਜੀ, ਅੱਜ ਸੂਈ ਲਈ ਸੀ ਜੀ।
ਅੱਛਾ ਅੱਛਾ, ਠੀਕ ਆ। ਤੇ ਹੁਣ ਦੂਜੇ ਸੂਏ ਸੂਣ ਵਾਸਤੇ ਸੱਤ ਮਹੀਨਿਆਂ ਦੀ ਗੱਭਣਾ। ਥਣ ਥੁਣ ਜਿਹੜੇ ਹੈਗੇ ਕੱਲਾ ਕੱਲਾ ਪਿਆ ਹੈਗਾ, ਬਾਡੀ ਦੀ ਬਣਤਰ ਦੇਖ ਲਓ, ਫੇਸ ਜਿਹੜਾ ਹੈਗਾ ਉਹ ਵੀ ਨਿਗਾਹ ਕਰ ਲਓ ਤੁਸੀਂ ਹਨਾ। ਇਹ ਆ ਦੇਖੋ ਜਮਾ ਕੁੰਡਾ ਸਿੰਗ ਆ, ਸੱਤ ਮਹੀਨਿਆਂ ਦੀ ਗੱਭਣ। ਤੇ ਬਾਈ ਫਿਰ ਮੈਨੂੰ ਐਂ ਦੱਸ ਵੀ ਦੂਜੇ ਸੂਏ ਵਾਸਤੇ ਇਹ ਮਤਲਬ ਕਿੰਨਾ ਦੁੱਧ ਜਮਾ ਵੀ ਮਤਲਬ ਸੁਸੀ ਦਾ ਜਿਵੇਂ ਚੋਈ ਆ?
ਇਹ ਵੀਹ ਕਿਲੋ ਤੋਂ ਉੱਤੇ ਦੇਊਗੀ ਜੀ, ਬਹੁਤ ਜ਼ਿਆਦਾ ਠੰਡੀ ਸੀਲ ਆ। ਹਜੇ ਵੀ ਅਸੀਂ ਇੱਕ ਟਾਈਮ ਇਹਨੂੰ ਚੋ ਲੈਂਦੇ ਆ, ਮਾੜਾ ਮੋਟਾ ਛੱਡੀ ਜਾਂਦੇ ਆ, ਹੁਣ ਇਹਨੂੰ ਇੱਕ ਦੋ ਦਿਨਾਂ 'ਚ ਛੱਡ ਦਾਂਗੇ।
ਅੱਛਾ ਗੱਲ ਠੀਕ ਹੈ, ਛੱਡ ਦੋਗੇ ਬਾਈ। ਫਿਰ ਇਹਦਾ ਕੀ ਹੁਕਮ ਰਹੂਗਾ ਵੀ ਜੇ ਕੋਈ ਮਤਲਬ ਆਇਆ ਭਰਾ ਜਿਹਨੇ
ਇਹਦਾ ਫੋਨ ਤੇ ਕਰ ਲਾਂਗੇ ਜੀ, ਚੰਗੇ ਪੈਸੇ ਵੱਟੇ ਗਏ ਤਾਂ ਵੇਚਣੀ ਆ, ਨਹੀਂ ਫਿਰ ਤਿਆਰ ਕਰਕੇ ਵਿਸਾਖ ਦੇ ਮਹੀਨੇ ਸੂਣਗੀਆਂ, ਉਦੋਂ ਹੀ ਵੇਚਾਂਗੇ।
ਉਹਦੀ ਵੇਚਾਂਗੇ।
ਹਾਂਜੀ ਹਾਂਜੀ
ਚਲੋ ਅੱਜ ਆਪਾਂ ਉਹ ਦਿਖਾਤੀ ਹਨਾ, ਠੀਕ ਆ। ਇੱਕ ਬਾਈ ਫਿਰ ਬੱਬੀ ਜਿਵੇਂ ਆਪਾਂ ਗੱਲ ਕਰ ਲਈਏ, ਇੱਕ ਹੋਰ ਖੜੀ ਆ ਖੂੰਜੇ ਦੇ ਵਿੱਚ, ਇਹ
ਹਾਂਜੀ, ਉਹ ਤਾਂ ਜੀ ਤੀਜਾ ਸੂਆ ਸੂਣੀ ਆ,
ਤੀਜਾ ਸੂਆ ਮਤਲਬ ਸੂਗੀ।
ਉਹਦਾ ਵੀਹ ਕਿਲੋ ਦੁੱਧ ਆਪਾਂ ਚੋਇਆ ਹੋਇਆ, ਗਾਰੰਟੀ ਨਾਲ ਕਿਸੇ ਨਾਲ ਸ਼ਰਤ ਤੇ ਵੀ ਦੇ ਸਕਦੇ ਆ ਆਪਾਂ।
ਅੱਛਾ
ਹਾਂਜੀ, ਜਿੱਦੇ ਸੂਪੀ ਵੀਹਵੇਂ ਦਿਨ ਵੀਹ ਕਿਲੋ ਦੁੱਧ ਚੋ ਲੈਣ।
ਠੀਕ ਹੈ, ਮਤਲਬ ਕਹਿਣ ਵਾਲੀ ਗੱਲ ਨਹੀਂ ਹੈਗੀ।
ਬਿਲਕੁਲ ਬਿਲਕੁਲ ਜੀ, ਚੋਇਆ ਉਹਦਾ ਆਪਾਂ ਵੀਹ ਕਿਲੋ ਦੂਜੇ ਸੂਏ ਚੋਇਆ।
ਠੀਕ ਹੈ।
ਹਾਂ,
ਖੋਲੀ ਬਾਈ ਕਰਾਂ ਫਿਰ ਇਹਨੂੰ ਵੀ ਕੱਢ ਕੇ ਲਿਆ ਕਰਾਂ ਬਾਹਰ, ਆਪਾਂ ਤੋਰ ਕੇ ਦਿਖਾ ਦਈਏ ਮਾੜੀ ਜੀ। ਬਾਈ ਹੁਣ ਇਹ ਕੈ ਮਹੀਨੇ ਦੀ ਗੱਭਣਾ?
ਇਹ ਸਾਢੇ ਛੇ ਮਹੀਨਿਆਂ ਦੀ, ਇਹਦੇ ਨਾਲ ਬਾਰਾਂ ਤੇਰਾਂ ਦਿਨਾਂ ਦਾ ਹੀ ਫਰਕ।
ਠੀਕ ਹੈ, ਬਾਰਾਂ ਤੇਰਾਂ ਦਿਨਾਂ ਦਾ ਫਰਕ ਹੈ, ਸਾਢੇ ਛੇ ਮਹੀਨਿਆਂ ਦੀ ਮਿੱਤਰੋ ਇਹ।
ਹਾਂ ਹਾਂ,
ਠੀਕ ਹੈ, ਆਪਾਂ ਤੁਹਾਨੂੰ।
ਇਹ ਇਕੱਠੀਆਂ ਹੀ ਤਿੰਨ ਝੋਟੀਆਂ ਜੀ, ਉਹ ਕੈਟ ਲਵਾ ਕੇ ਗੱਭਣ ਕਰੀਆਂ ਵਈਆਂ, ਇੱਕ ਝੋਟੀ ਉੱਧਰ ਖੜੀ ਹੈ।
ਅੱਛਾ ਅੱਛਾ, ਠੀਕ ਆ।
ਹਾਂਜੀ
ਲੋ ਵੀ ਇਹ ਦੇਖ ਲਓ ਤੁਸੀਂ, ਇਹ ਵੀ ਚੰਗਾ ਵਜਨ ਵੁਜਨ ਚੰਗਾ ਬਾਈ। ਫਿਰ ਉਰੇ ਆਈ ਕਿ ਨਾ ਬੱਬੀ, ਜਿਵੇਂ ਮਤਲਬ ਤਾਜ਼ੀਆਂ ਸੂਈਆਂ ਦੀ ਆਪਾਂ ਨੂੰ ਫਿਰ ਇਹ ਗਾਰੰਟੀ ਮਤਲਬ ਲਿਖ ਕੇ?
ਹਾਂਜੀ, ਮੈਂ ਕਿਹਾ ਜੀ ਲਿਖ ਕੇ ਦੇਵਾਂਗੇ, ਚੋਈਆਂ ਆਪਾਂ ਘਰ ਦੀਆਂ ਮੱਝਾਂ ਕਿਹੜਾ ਮੁੱਲ ਲਈਆਂ,
ਠੀਕ ਹੈ, ਆ ਜਾ ਕਰਾਂ। ਇਹ ਲੈ ਵੀ ਮਿੱਤਰੋ, ਆਹਾ ਤੁਹਾਨੂੰ ਇਹ ਵੀਹ ਇਹ ਆਹਾ ਜਿਹੜੀਆਂ ਹੈਗੀਆਂ ਨਾ ਮੱਝਾਂ ਵੀਹ ਕਿਲੋ ਦੁੱਧ ਦੀ ਗਾਰੰਟੀ ਤੇ ਬਾਈ ਕਹਿੰਦਾ ਵੀ ਆਪਾਂ ਲਿਖ ਕੇ ਦੇ ਸਕਦੇ ਆ। ਬਣਦੇ ਬਈ ਬਣਦੇ ਕਰਾ। ਇਹ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਜੇ ਤੁਸੀਂ ਐਂ ਆਖੋ ਨਾ ਵੀ ਬਾਈ ਦੇ ਦੂਜੇ ਪਸ਼ੂ ਦੂਜੇ ਪਸ਼ੂ ਜਿਵੇਂ ਇੱਧਰ ਆ ਗਏ ਹਨਾ ਵਿਕਰੀ ਵਾਲੇ, ਤਾਂ ਮਾੜੀ ਜੀ ਮੈਂ ਨਿਗਾਹ ਮਰਵਾ ਦਾਂ ਵੀ ਇੱਧਰਲੇ ਪਾਸੇ ਜਿਹੜੇ ਹੈਗੇ ਨਾ ਪਸ਼ੂ ਜਿਹੜੇ ਹੈਗੇ ਹੋਰ ਵੀ ਖੜੇ ਹੋਏ ਆ ਬਾਈ ਕੋਲੇ ਹਨਾ।
ਉਧਰੋਂ ਹੀ ਕੱਢੀਆਂ ਇਹ ਦੋਨੇ ਜੀ।
ਇਹ ਮੈਨੂੰ ਐ ਲੱਗਦਾ ਬਾਈ ਤਾਂ ਹੀ ਰੰਗ ਲਾਲ ਜਾ ਕਿ ਨਹੀਂ?
ਹਾਂਜੀ।
ਆ ਆ ਪਸ਼ੂ ਆ ਗਏ ਬਾਈ ਦੇ ਦੂਜੇ ਘਰ ਦੇ।
ਆ ਦੋਨੇ ਖਾਨੇ ਇਹਨਾਂ ਦੇ ਸੀ, ਆ ਕੱਟੀ ਪਹਿਲੇ ਪਾਸੇ ਸੀ, ਇੱਥੋਂ ਹੀ ਕੱਢੀਆਂ।
ਹਾਂ, ਠੀਕ, ਇੱਥੋਂ ਹੀ ਕੱਢਣਾ।
ਹਾਂਜੀ
ਠੀਕ ਹੈ, ਠੀਕ ਹੈ। ਅੱਛਾ ਬਾਈ ਬੱਬੀ, ਜੇ ਹੁਣ ਆਪਾਂ ਲਾਸਟ ਤੇ ਗੱਲ ਕਰੀਏ ਨੰਬਰ ਦੀ, ਨੰਬਰ ਦਾ ਵੈਸੇ ਮੈਨੂੰ ਐਂ ਲੱਗਦਾ ਵੀ ਪਿੱਛੇ ਵੀ ਦਿਸੀ ਜਾਂਦਾ ਹਨਾ, ਤੇ ਇਹ ਸਤਾਨਵੇਂ ਸੱਤ ਸੌ ਇਕਾਨਵੇਂ ਇਹੀ ਨੰਬਰ ਚੱਲਦਾ।
ਹਾਂਜੀ ਹਾਂਜੀ, ਉਹ ਹੀ ਵਿਖਾ ਦਿਓ ਜੀ। ਹਾਂਜੀ, ਬਿਆਸੀ ਦੋ ਸੌ ਸਤਵੰਜਾ। ਹਾਂਜੀ ਹਾਂਜੀ,
ਚਲੋ ਠੀਕ ਆ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਹਨਾ।
ਤੁਹਾਡਾ ਵੀ।
ਤੇ ਲੋ ਵੀ ਮਿੱਤਰੋ, ਜੇ ਗੱਲ ਕਰੀਏ ਹਨਾ, ਬਾਈ ਦਾ ਕੰਮ ਹੈਗਾ ਵਪਾਰ ਦਾ, ਤੇ ਜਦੋਂ ਕੋਈ ਕਿਸੇ ਨੂੰ ਚੀਜ਼ ਪਸੰਦ ਹੋਵੇ ਤੇ ਬਾਈ ਦੇ ਤੁਸੀਂ ਆਇਓ ਘਰੇ ਹਨਾ, ਘਰੇ ਆ ਕੇ ਤਸੱਲੀ ਕਰਕੇ ਤੁਸੀਂ ਕੋਈ ਵੀ ਨਗ ਇੱਥੋਂ ਖਰੀਦ ਕਰ ਸਕਦੇ ਹੋ। ਬਾਕੀ ਕਿਵੇਂ ਲੱਗੇ ਹਨਾ ਤੁਹਾਨੂੰ ਆਹ ਗਾਵਾਂ ਕਿਵੇਂ ਲੱਗੀਆਂ, ਇਹ ਦੱਸਿਓ ਜ਼ਰੂਰ ਕਮੈਂਟ ਕਰਕੇ। ਜਿੰਨੇ ਭਰਾ ਵੀਡੀਓ ਸ਼ੇਅਰ ਕਰਦੇ ਹੁੰਦੇ ਆ, ਆਪਾਂ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ।